ਇੱਕ ਮਾਮੇ ਦੁਆਰਾ ਆਪਦੇ ਹੀ ਭਾਣਜੇ ਨੂੰ ਆਪਦੀ ਹੀ ਪਤਨੀ ਦੇ ਨਾਲ ਆਪੱਤੀਜਨਕ ਹਾਲਤ ਦੇ ਵਿੱਚ ਫੜ ਲਿਆ ਜਾਂਦਾ ਤੇ ਫਿਰ ਆਪਦੇ ਪਤੀ ਨੂੰ ਮਾਰਨ ਦੇ ਲਈ ਖੁਦ ਪਤਨੀ ਵੱਲੋਂ ਆਪਦੇ ਭਾਣਜੇ ਨੂੰ 3 ਤੋਲੇ ਸੋਨਾ ਦਿੱਤਾ ਜਾਂਦਾ। ਉੱਤਰ ਪ੍ਰਦੇਸ਼ ਬਿਜਨੌਰ ਦਾ ਇੱਕ ਇਲਾਕਾ ਕੀਰਤਪੁਰ, ਇੱਥੇ ਮੌਜੂਦ ਇੱਕ ਖੇਤ 'ਚ ਇੱਕ ਕਿਸਾਨ ਆਪਦਾ ਕੰਮ ਕਰ ਰਿਹਾ ਸੀ ਕਿ ਅਚਾਨਕ ਉਸ ਨੂੰ ਇੱਕ ਤੋਂ ਬਾਅਦ ਇੱਕ ਤਿੰਨ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ। ਇਹ ਗੋਲੀਆਂ ਕੁਝ ਬਾਈਕ ਤੋਂ ਆਏ ਲੋਕਾਂ ਦੇ ਦੁਆਰਾ ਚਲਾਈਆਂ ਗਈਆਂ ਸੀ। ਇਸ ਕਿਸਾਨ ਦੇ ਦੁਆਰਾ ਉਸ ਜਗ੍ਹਾ ਦੇ ਉੱਤੇ ਜਾਇਆ ਜਾਂਦਾ ਜਿੱਥੇ ਇਹ ਗੋਲੀਆਂ ਚਲਾਈਆਂ ਗਈਆਂ ਸੀ। ਉੱਥੇ ਇੱਕ ਆਦਮੀ ਖੂਨ ਨਾਲ ਲੱਥ-ਪੱਥ ਪਿਆ ਹੋਇਆ ਸੀ। ਉਸ ਦੇ ਚਿਹਰੇ ਨੂੰ ਵੀ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਕਿ ਉਸ ਦੀ ਪਹਿਚਾਣ ਨਾ ਕੀਤੀ ਜਾ ਸਕੇ। ਇਹ ਦੇਖਣ ਤੋਂ ਬਾਅਦ ਉਸ ਕਿਸਾਨ ਦੇ ਦੁਆਰਾ ਪੁਲਿਸ ਨੂੰ ਫੋਨ ਕਰ ਦਿੱਤਾ ਜਾਂਦਾ। ਪੁਲਿਸ ਮੌਕੇ ਤੇ ਆਉਂਦੀ ਆ ਤੇ ਉਸ ਲਾਸ਼ ਨੂੰ ਆਪਦੇ ਕਬਜ਼ੇ 'ਚ ਲੈਂਦੀ ਆ ਤੇ ਫਿਰ ਪੁਲਿਸ ਉਸ ਮਰਨ ਵਾਲੇ ਆਦਮੀ ਦੀ ਜਾਂਚ ਸ਼ੁਰੂ ਕਰਦੀ ਆ ਕਿ ਆਖਰਕਾਰ ਇਹ ਹੈ ਕੌਣ। ਉਸ ਆਦਮੀ ਦੀ ਉਮਰ 35 ਕੁ ਸਾਲ ਦੇ ਆਸ-ਪਾਸ ਲੱਗ ਰਹੀ ਸੀ। ਫਿਰ ਪੁਲਿਸ ਵੱਲੋਂ ਉਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਦੂਜੇ ਪਾਸੇ ਪੁਲਿਸ ਵੱਲੋਂ ਉੱਥੋਂ ਆਸ-ਪਾਸ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਇਹ ਹੈ ਕੌਣ। ਇਸੇ ਦੌਰਾਨ ਪੁਲਿਸ ਦੇ ਹੱਥ ਇੱਕ ਸੀਸੀਟੀਵੀ ਕੈਮਰਾ ਲੱਗਦਾ, ਜਿਸ ਤੋਂ ਦੋ ਆਦਮੀ ਮਿਹਰਬਾਨ ਤੇ ਗੋਮਰ, ਜੋ ਕਿ ਬਿਜਨੌਰ ਦੇ ਹੀ ਰਹਿਣ ਵਾਲੇ ਸੀ, ਉਹਨਾਂ ਦੀ ਪਹਿਚਾਣ ਹੋ ਜਾਂਦੀ ਹੈ। ਇਹਨਾਂ 'ਚ ਮਿਹਰਬਾਨ ਇੱਕ ਫੇਰੀ ਲਾਉਣ ਵਾਲਾ ਸੀ ਤੇ ਗੋਮਰ ਮਜ਼ਦੂਰੀ ਦਾ ਕੰਮ ਕਰਿਆ ਕਰਦਾ ਸੀ। ਫਿਰ ਪੁਲਿਸ ਵੱਲੋਂ ਇਹਨਾਂ ਨੂੰ ਭਾਲਣਾ ਸ਼ੁਰੂ ਕੀਤਾ ਜਾਂਦਾ। ਦੋਨਾਂ ਦੇ ਘਰ ਵਾਲਿਆਂ ਤੋਂ ਇਹਨਾਂ ਦਾ ਨੰਬਰ ਲੈਤਾ ਜਾਂਦਾ ਤੇ ਲੋਕੇਸ਼ਨ ਟਰੇਸ ਕਰ ਲਈ ਜਾਂਦੀ ਆ। ਇਹ ਕੀਰਤਪੁਰ ਦੇ ਜੰਗਲਾਂ ਦੀ ਲੋਕੇਸ਼ਨ ਸੀ। ਪੁਲਿਸ ਉੱਥੇ ਪਹੁੰਚਦੀ ਹੈ। ਜਦੋਂ ਪੁਲਿਸ ਨੇ ਘੇਰਾਬੰਦੀ ਕਰਨੀ ਸ਼ੁਰੂ ਕੀਤੀ ਤਾਂ ਮਿਹਰਬਾਨ ਦੇ ਦੁਆਰਾ ਪੁਲਿਸ ਤੇ ਗੋਲੀ ਚਲਾ ਦਿੱਤੀ ਜਾਂਦੀ ਆ, ਜੋ ਇੱਕ ਕਾਂਸਟੇਬਲ ਦੇ ਹੱਥ ਤੇ ਲੱਗਦੀ ਆ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮਿਹਰਬਾਨ ਦੀ ਲੱਤ ਦੇ ਉੱਤੇ ਗੋਲੀ ਜਾ ਲੱਗਦੀ ਆ ਤੇ ਉਹ ਡਿੱਗ ਜਾਂਦਾ। ਫਿਰ ਪੁਲਿਸ ਵੱਲੋਂ ਦੋਨਾਂ ਨੂੰ ਅਰੈਸਟ ਕਰ ਲਿਆ ਜਾਂਦਾ। ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਕਿ ਜੋ ਮਰਨ ਵਾਲਾ ਆਦਮੀ ਸੀ, ਉਸ ਦਾ ਨਾਂ ਸੀ ਮੁਹੰਮਦ ਫਾਰੂਕ ਤੇ ਉਹ ਇਹਨਾਂ ਦੇ ਹੀ ਮੁਹੱਲੇ ਦਾ ਰਹਿਣ ਵਾਲਾ ਸੀ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਦੋਨਾਂ ਤੋਂ ਕਾਰਨ ਪੁੱਛਿਆ ਜਾਂਦਾ ਕਿ ਤੁਸੀਂ ਉਸ ਦੇ ਨਾਲ ਅਜਿਹਾ ਕੀਤਾ ਕਿਉਂ? ਤਾਂ ਉਸ ਤੋਂ ਬਾਅਦ ਮਿਹਰਬਾਨ ਦੇ ਦੁਆਰਾ ਇੱਕ ਕਹਾਣੀ ਸੁਣਾਈ ਜਾਂਦੀ ਹੈ। ਦਰਅਸਲ ਮਿਹਰਬਾਨ ਮੁਹੰਮਦ ਫਾਰੂਕ ਦੀ ਚਚੇਰੀ ਭੈਣ ਦਾ ਮੁੰਡਾ ਸੀ ਤੇ ਇਹਨਾਂ ਦੇ ਆਪਸ ਵਿੱਚ ਘਰ ਦਾ ਡਿਫਰੈਂਸ ਹੈ ਜਿਹੜਾ ਉਹ ਸਿਰਫ 50 ਕੁ ਮੀਟਰ ਦਾ ਹੀ ਸੀ। ਮੁਹੰਮਦ ਫਾਰੂਕ ਵੱਲੋਂ 7 ਸਾਲ ਪਹਿਲਾਂ ਗਾਜ਼ੀਆਬਾਦ ਦੀ ਰਹਿਣ ਵਾਲੀ ਅਮਰੀਨ ਨਾਂ ਦੀ ਲੜਕੀ ਦੇ ਨਾਲ ਵਿਆਹ ਕਰਵਾਇਆ ਜਾਂਦਾ ਤੇ ਵਿਆਹ ਤੋਂ ਕੁਝ ਦਿਨ ਬਾਅਦ ਹੀ ਫਾਰੂਕੀ ਪੈਸੇ ਕਮਾਉਣ ਦੇ ਲਈ ਸਾਊਦੀ ਚਲਾ ਗਿਆ ਸੀ ਤੇ ਦੂਜੇ ਪਾਸੇ ਉਸਦਾ ਭਾਣਜਾ ਕੱਪੜੇ ਦੀ ਫੇਰੀ ਲਗਾਇਆ ਕਰਦਾ ਸੀ ਤੇ ਇਸੇ ਦੌਰਾਨ ਉਸਦਾ ਆਪਦੇ ਮਾਮੇ ਦੇ ਘਰ ਆਉਣਾ ਜਾਣਾ ਵੱਧ ਚੁੱਕਿਆ ਸੀ। ਪਤੀ ਸਾਊਦੀ 'ਚ ਸੀ ਤੇ ਪਤਨੀ ਇੱਧਰ ਅਕਸਰ ਹੀ ਆਪਣੇ ਭਾਣਜੇ ਦੇ ਨਾਲ ਰੰਗਰਲੀਆਂ ਮਨਾਉਂਦੀ, ਫੋਨ ਤੇ ਵੀ ਲੰਬੀਆਂ ਲੰਬੀਆਂ ਗੱਲਾਂ ਕਰਦੀ ਤੇ ਦੋਨਾਂ ਦੇ ਵਿੱਚ ਸੰਬੰਧ ਵੀ ਬਣਨ ਲੱਗ ਗਏ। ਇਸੇ ਦੌਰਾਨ ਫਾਰੂਕ ਸਾਊਦੀ ਤੋਂ ਇੰਡੀਆ ਦੇ ਵਿੱਚ ਵਾਪਸ ਆ ਜਾਂਦਾ ਤੇ ਇਸੇ ਦੌਰਾਨ ਇੱਕ ਦਿਨ ਉਸ ਦੇ ਦੁਆਰਾ ਇਹਨਾਂ ਦੋਨਾਂ ਨੂੰ ਇਸ ਆਪੱਤੀਜਨਕ ਹਾਲਤ ਦੇ ਵਿੱਚ ਇਕੱਠੇ ਫੜ ਲਿਆ ਜਾਂਦਾ। ਹੁਣ ਫਾਰੂਕੀ ਦੇ ਦੁਆਰਾ ਇਹਨਾਂ ਦੋਨਾਂ ਦੇ ਉੱਪਰ ਬੰਦਸ਼ਾਂ ਲਗਾ ਦਿੱਤੀਆਂ ਜਾਂਦੀਆਂ ਨੇ ਤੇ ਪਤਨੀ ਨਾਲ ਗੁੱਸਾ ਕੀਤਾ ਜਾਂਦਾ, ਮਾਰ-ਕੁੱਟ ਵੀ ਕੀਤੀ ਜਾਂਦੀ ਆ। ਇਸੇ ਦੌਰਾਨ ਦੋਨਾਂ ਦੇ ਦੋ ਬੱਚੇ ਵੀ ਹੁੰਦੇ ਨੇ, ਪਰ ਅਮਰੀਨ ਦੇ ਦੁਆਰਾ ਆਪਦੇ ਭਾਣਜੇ ਦਾ ਖਹਿੜਾ ਨਹੀਂ ਛੱਡਿਆ ਜਾਂਦਾ ਤੇ ਇਵੇਂ ਹੀ 2025 ਦਾ ਸਮਾਂ ਆ ਜਾਂਦਾ ਤੇ ਇਹ ਦੋਨੋਂ ਸੋਚਦੇ ਨੇ ਕਿ ਕਿਉਂ ਨਾ ਫਾਰੂਕੀ ਨੂੰ ਮਾਰ ਦਿੱਤਾ ਜਾਵੇ। ਪਰ ਮਿਹਰਬਾਨ ਕਹਿੰਦਾ ਕਿ ਮੇਰੇ ਕੋਲ ਤਾਂ ਪੈਸੇ ਹੀ ਮੌਜੂਦ ਨਹੀਂ ਆ।
ਤਾਂ ਮੁਹੰਮਦ ਫਾਰੂਕੀ ਦੀ ਪਤਨੀ ਦੇ ਵੱਲੋਂ ਆਪਦੇ ਭਾਣਜੇ ਨੂੰ 3 ਤੋਲੇ ਸੋਨਾ ਖੁਦ ਦੇ ਕੋਲੋਂ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਇਸ ਦੇ ਨਾਲ ਇੰਤਜ਼ਾਮ ਕਰ ਤੇ ਇਸ ਨੂੰ ਰਾਸਤੇ ਦੇ ਵਿੱਚੋਂ ਹਟਾ ਦੇ। ਤੇ ਫਿਰ 28 ਅਪ੍ਰੈਲ 2025 ਦੇ ਦਿਨ ਮਿਹਰਬਾਨ ਆਪਦੇ ਮਾਮੇ ਦੇ ਕੋਲ ਜਾਂਦਾ, ਉਸ ਨੂੰ ਕਹਿੰਦਾ ਕਿ ਮਾਮਾ, ਜੋ ਹੋਇਆ ਉਸ ਨੂੰ ਭੁਲਾ ਦੇ, ਹੁਣ ਤਾਂ ਸਾਡੇ ਵਿਚਕਾਰ ਕੁਝ ਹੈ ਵੀ ਨਹੀਂ, ਤਾਂ ਚੱਲੋ ਬੀਅਰ ਪੀਣ ਚੱਲਦੇ ਹਾਂ। ਉਸ ਦਾ ਮਾਮਾ ਵੀ ਇਹ ਗੱਲ ਸੁਣ ਕੇ ਤਿਆਰ ਹੋ ਜਾਂਦਾ, ਕਿਉਂਕਿ ਉਹ ਵੀ ਚਾਹੁੰਦਾ ਸੀ ਕਿ ਪੁਰਾਣੀਆਂ ਗੱਲਾਂ ਭੁਲਾ ਦਿੱਤੀਆਂ ਜਾਣ। ਦੋਵੇਂ ਇੱਕੋ ਬਾਈਕ ਤੇ ਇੱਕ ਤੀਸਰੇ ਦੋਸਤ ਦੇ ਨਾਲ ਨਿਕਲ ਜਾਂਦੇ ਨੇ। ਮਿਹਰਬਾਨ ਦੇ ਦੁਆਰਾ ਆਪਣੇ ਦੋਸਤ ਨੂੰ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਗਿਆ ਸੀ। ਫਿਰ ਉਸ ਜਗ੍ਹਾ ਤੇ ਜਾ ਕੇ ਉਸ ਉੱਪਰ ਤਿੰਨ ਗੋਲੀਆਂ ਚਲਾਈਆਂ ਜਾਂਦੀਆਂ ਨੇ। ਦੋ ਤਾਂ ਉਹਨਾਂ ਗੋਲੀਆਂ ਦੇ ਵਿੱਚ ਉਸਦੀ ਪਿੱਠ ਦੇ ਉੱਤੇ ਲੱਗਦੀਆਂ ਨੇ ਤੇ ਇੱਕ ਉਸ ਨੂੰ ਛੂਹ ਕੇ ਨਿਕਲ ਜਾਂਦੀ ਆ। ਫਿਰ ਉੱਥੇ ਮੌਜੂਦ ਇੱਕ ਇੱਟ ਦੇ ਨਾਲ ਉਸਦੇ ਚਿਹਰੇ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਕਿਸੇ ਦੁਆਰਾ ਉਸ ਨੂੰ ਪਹਿਚਾਣਿਆ ਨਾ ਜਾ ਸਕੇ। ਤੇ ਦੂਜੇ ਪਾਸੇ ਮਾਮੀ ਤਾਂ ਕਿਸੇ ਨੂੰ ਕੁਝ ਦੱਸਣ ਵਾਲੀ ਹੈ ਨਹੀਂ ਸੀਗੀ, ਕਿਉਂਕਿ ਉਹ ਤਾਂ ਇਸ ਸਭ ਦੇ ਵਿੱਚ ਰਲੀ ਹੋਈ ਸੀ। ਪਰ ਉਸ ਕਿਸਾਨ ਤੇ ਸੀਸੀਟੀਵੀ ਦੀ ਵਜ੍ਹਾ ਕਰਕੇ ਇਸ ਪੂਰੇ ਘਟਨਾਕ੍ਰਮ ਦਾ ਖੁਲਾਸਾ ਹੋ ਗਿਆ, ਵਰਨਾ ਇਹਨਾਂ ਦੇ ਦੁਆਰਾ ਉਸ ਨੂੰ ਪਾਸ ਤੋਂ ਹੀ ਵਹਿੰਦੀ ਇੱਕ ਨਦੀ ਦੇ ਵਿੱਚ ਸੁੱਟਣ ਦਾ ਵੀ ਪੂਰਾ ਪਲਾਨ ਬਣਾਇਆ ਗਿਆ ਸੀ। ਇਹ ਵੀ ਖੁਲਾਸਾ ਹੁੰਦਾ ਕਿ ਜੋ ਮਿਹਰਬਾਨ ਦਾ ਦੋਸਤ ਸੀ, ਉਸ ਨੂੰ ਮਿਹਰਬਾਨ ਦੇ ਦੁਆਰਾ 20,000 ਰੁਪਏ ਇਸ ਕੰਮ ਦੇ ਲਈ ਦਿੱਤੇ ਗਏ ਸੀ। ਫਿਰ ਪੁਲਿਸ ਨੇ ਤਿੰਨਾਂ ਨੂੰ ਅਰੈਸਟ ਵੀ ਕਰ ਲਿਆ, ਪਰ ਉਸ ਸਭ ਦੇ ਵਿੱਚ ਸਭ ਤੋਂ ਵੱਧ ਜ਼ਿੰਦਗੀ ਖਰਾਬ ਹੋਈ ਉਹਨਾਂ ਦੋ ਬੱਚਿਆਂ ਦੀ, ਜਿਹੜੇ ਕਿ 2 ਤੇ 4 ਸਾਲ ਦੇ ਨੇ, ਜੋ ਕਿ ਫਾਰੂਕੀ ਤੇ ਅਮਰੀਨ ਦੋਨਾਂ ਦੇ ਨੇ। ਤੇ ਇਸ ਵਕਤ ਇਹ ਦੋਨੇ ਬੱਚੇ ਆਪਣੇ ਦਾਦਾ ਤੇ ਦਾਦੀ ਦੇ ਨਾਲ ਰਹਿ ਰਹੇ ਨੇ ਤੇ ਹੁਣ ਉਹ ਤਿੰਨੇ ਪੁਲਿਸ ਅੜਿੱਕੇ ਦੇ ਵਿੱਚ ਨੇ ਤੇ ਹੁਣ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਇਸ ਪੂਰੇ ਘਟਨਾਕ੍ਰਮ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਜਾਂ ਤੰਗ ਕਰਨਾ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਜਾਗਰੂਕ ਕਰਨਾ ਕਿ ਸਾਡੇ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਤੇ ਕਿਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।